ਬਹੁਤ ਹੀ ਖਾਸ ਹਾਰਸ ਹੈ ਜੀ, 72 ਇੰਚ ਇਸ ਹਾਰਸ ਦੀ ਹਾਈਟ ਦੱਸੀ ਜਾ ਰਹੀ ਹੈ।
ਘੋੜਾ ਹੈਗਾ ਡੇਵਿਡ 72 ਇੰਚ ਦਾ ਜੀ।
ਜੀ।
ਇਸ ਵਾਰੀ ਜੀ ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ, ਤੇ ਇਕੱਲੇ ਲੋਕਾਂ 'ਚ ਨਹੀਂ, ਐਨੀਮਲਸ ਵੀ ਬਹੁਤ ਬਹੁਤ ਆਏ ਹੈ। ਜਿਵੇਂ ਜਿਵੇਂ ਕਿਸੇ ਕੋਲੇ ਕੋਈ ਨਸਲ ਹੈ ਤੇ ਦੋ ਪੈਸੇ ਹਰ ਇੱਕ ਨੂੰ ਦੇ ਕੇ ਹੀ ਜਾਂਦਾ ਇਹ।
ਜੀ,
ਸੋ ਇਸ ਕਾਰਨ ਲੋਕਾਂ 'ਚ ਵੀ ਬਹੁਤ ਉਤਸ਼ਾਹ ਹੈ ਤੇ ਨਵੇਂ ਖਰੀਦਣ ਵਾਲੇ ਵੀ ਬਹੁਤ ਇੱਥੇ ਮੰਡੀ ਦੇ ਵਿੱਚ ਆਏ ਹੋਏ ਹੈ ਜੀ।
ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ Sri Muktsar Sahib ਦੇ ਵਿੱਚ Maghimela ਲੱਗ ਚੁੱਕਿਆ ਜੀ। ਹਰ ਸਾਲ ਲੱਗਦਾ ਬੜੀ ਹੀ ਧੂਮਧਾਮ ਦੇ ਨਾਲ, ਤੇ ਇੱਕ ਤੋਂ ਇੱਕ ਇੱਥੇ ਟੌਪ ਕੁਆਲਿਟੀ ਦੇ ਘੋੜੇ, ਘੋੜੀਆਂ ਅਤੇ ਹੋਰ ਜਾਨਵਰ ਪਹੁੰਚਦੇ ਨੇ। ਤੇ ਅੱਜ ਜਿਹੜੇ ਸਟੋਰੀ ਦੇ ਵਿੱਚ ਅਸੀਂ ਆਏ ਹਾਂ, ਬਹੁਤ ਹੀ ਖਾਸ ਹਾਰਸ ਹੈ ਜੀ, ਤੁਹਾਨੂੰ ਦਿਖਾਵਾਂਗੇ। ਤੇ 72 ਇੰਚ ਇਸ ਹਾਰਸ ਦੀ ਹਾਈਟ ਦੱਸੀ ਜਾ ਰਹੀ ਹੈ। ਬਾਕੀ ਮੇਲੇ ਦਾ ਮੁੱਖ ਜਿਹੜਾ ਆਕਰਸ਼ਣ ਦਾ ਕੇਂਦਰ ਵੀ ਬਣਿਆ ਹੋਇਆ ਹੈ। ਸਰ ਸਾਡੇ ਨਾਲ ਮੌਜੂਦ ਨੇ। ਸਰ, ਤੁਹਾਡਾ ਸਵਾਗਤ ਹੈ ਜੀ। ਸਾਡੇ ਵੀਰਾਂ ਨੂੰ ਥੋੜਾ ਜਿਹਾ ਦੱਸ ਦਿਓ ਜੀ, ਕੀ ਨਾਮ ਹੈ ਜੀ ਸਟੋਰੀ ਦਾ ਤੇ ਫਾਰਮ ਕਿੱਥੋਂ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੇਰਾ ਨਾਮ ਸੰਜਮ ਬਾਦਲ ਹੈ ਜੀ ਤੇ ਬਾਦਲ ਪਿੰਡ ਦਾ ਮੈਂ ਰਹਿਣ ਵਾਲਾ, ਤੇ ਘੋੜੇ ਬਾਦਲ ਪਿੰਡ ਤੋਂ ਹੀ ਆਏ ਹੈ ਜੀ ਮੇਰੇ।
ਜੀ
ਤੇ ਜਿਹੜੇ ਘੋੜੇ ਦੀ ਇਹ ਜ਼ਿਕਰ ਕਰ ਰਹੇ ਆ, ਉਹ ਘੋੜਾ ਹੈਗਾ ਡੇਵਿਡ 72 ਇੰਚ ਦਾ ਜੀ।
ਜੀ
ਤੇ ਲਗਭਗ ਸਾਡੇ 9-10 ਘਰੋਂ ਅਸੀਂ ਆਪਦੇ ਕੁਝ ਬੱਚੇ ਤੇ ਤਿੰਨ ਚਾਰ ਵੱਡੇ ਸਟੈਲੀਅਨ ਲੈ ਕੇ ਆਏ ਹਾਂ ਜੀ।
ਜੀ। ਸਭ ਤੋਂ ਪਹਿਲਾਂ ਜਿਵੇਂ ਡੇਵਿਡ ਹੈ ਨਾ, ਡੇਵਿਡ ਬੜਾ ਫੇਮਸ ਘੋੜਾ ਹੈ ਜੀ ਤੇ ਹਾਈਟ ਵੀ ਬਹੁਤ ਜ਼ਿਆਦਾ ਹੈ ਬਾਦਲ ਸਾਹਿਬ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਦੱਸੋ ਜਰਾ ਸਾਡੇ ਦਰਸ਼ਕਾਂ ਨੂੰ ਬਈ ਇਹਦੀ ਸਟੱਡ ਸਰਵਿਸ ਵੀ ਹੁੰਦੀ ਹੈ ਜਾਂ ਫਿਰ ਸਰ ਪ੍ਰਦਰਸ਼ਨ ਵਾਸਤੇ ਮੇਨ ਹੈ ਜੀ?
ਨਹੀਂ, ਇਹਦੀ ਕਵਰਿੰਗ ਵੀ ਹੈ ਜੀ। ਸੋਹਣੇ ਬੱਚੇ ਵੀ ਆਏ ਆ, 15-20 ਰਿਜ਼ਲਟ ਆਏ ਆ ਤੇ ਇੱਕ ਤੋਂ ਇੱਕ ਸੋਹਣਾ ਸੁਨੱਖੀ ਆਏ ਆ। 5-7 ਤਾਂ ਮੇਰੇ ਕੋਲ ਪਿੰਡ ਹੀ ਖੜੇ ਆ। ਸੋ ਇਹਦੀ ਸਟੱਡ ਸਰਵਿਸ is open ਜੀ, ਉਹਦੇ ਵਾਸਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਵਿਕਰਮ ਬਰਾੜ ਨੂੰ, ਵਿੱਕੀ ਨੂੰ।
ਜੀ।
ਤੇ
ਤੇ ਸਰ ਜਿਵੇਂ ਪਿਛਲੀ ਵਾਰ ਨਾਲੋਂ ਇਸ ਵਾਰ ਕਿਸ ਤਰ੍ਹਾਂ ਦਾ ਮੇਲਾ ਹੈ ਨਾ, ਲੋਕਾਂ 'ਚ ਰੁਝਾਨ ਕਿਸ ਤਰ੍ਹਾਂ ਦਾ ਦੇਖ ਰਹੇ ਹੋ?
ਇਸ ਵਾਰੀ ਜੀ ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ, ਤੇ ਇਕੱਲੇ ਲੋਕਾਂ 'ਚ ਨਹੀਂ, ਐਨੀਮਲਸ ਵੀ ਬਹੁਤ ਬਹੁਤ ਆਏ ਆ।
ਜੀ
ਤੇ ਹਜੇ ਵੀ ਜੇ ਤੁਸੀਂ ਦੇਖੋ ਤਾਂ ਬਹੁਤ ਆ ਰਹੇ ਨੇ, ਵਾਪਸ ਬਹੁਤ ਘੱਟ ਜਾ ਰਹੇ ਆ, ਪਰ ਭਰਿਆ ਪਿਆ ਇਹ, ਕਿਉਂਕਿ ਇਹ ਬਹੁਤ ਖੇਤੀ ਦੇ ਨਾਲ ਜੁੜਿਆ ਹੋਇਆ ਇੱਕ ਧੰਦਾ।
ਜੀ
ਤੇ ਪਿਛਲੇ ਕੁਝ ਸਾਲਾਂ 'ਚੋਂ ਆਪਾਂ ਨੂੰ ਜੋ ਦੇਖਣ ਨੂੰ ਮਿਲਿਆ ਵੀ ਲਾਹੇਵੰਦ ਛੋਟੇ ਪੱਧਰ ਤੋਂ ਵੱਡੇ ਪੱਧਰ ਤੱਕ ਅੱਡ ਅੱਡ, ਜਿਵੇਂ ਜਿਵੇਂ ਕਿਸੇ ਕੋਲੇ ਕੋਈ ਨਸਲ ਹੈ ਤੇ ਦੋ ਪੈਸੇ ਹਰ ਇੱਕ ਨੂੰ ਦੇ ਕੇ ਹੀ ਜਾਂਦਾ ਇਹ।
ਜੀ
ਸੋ ਇਸ ਕਾਰਨ ਲੋਕਾਂ 'ਚ ਵੀ ਬਹੁਤ ਉਤਸ਼ਾਹ ਹੈ ਤੇ ਨਵੇਂ ਖਰੀਦਣ ਵਾਲੇ ਵੀ ਬਹੁਤ ਇੱਥੇ ਮੰਡੀ ਦੇ ਵਿੱਚ ਆਏ ਹੋਏ ਹੈ ਜੀ।
ਜੀ ਜੀ।
ਹਾਂਜੀ,
ਤੇ ਸਰ ਜਿਵੇਂ ਆਪਾਂ ਦੇਖਦੇ ਹਾਂ ਨਾ ਪਿਓਰ ਮਾਰਵਾੜੀ, ਜਿਹੜੇ ਸਾਡੇ ਵੀਰ ਨਏ ਹੁਣ ਸ਼ੌਂਕ ਪੈ ਰਿਹਾ ਜੀ, ਦਿਨੋਂ ਦਿਨ ਵੱਧਦਾ ਜਾ ਰਿਹਾ ਸ਼ੌਂਕ, ਤੁਹਾਨੂੰ ਬੜਾ ਲੰਮਾ ਤਜਰਬਾ ਹੋ ਗਿਆ ਜੀ ਹੈ ਨਾ ਇਹ ਰੱਖਦੇ ਘੋੜੇ, ਤੇ ਥੋੜਾ ਜਿਹਾ ਟਿਪਸ ਜਰਾ ਦੇ ਦਿਓ ਕਿ ਵੀ ਇੱਕ ਵਧੀਆ ਘੋੜਾ ਹੈ ਨਾ ਕਿਸ ਤਰ੍ਹਾਂ ਦੇ ਨਾਲ ਲੈ ਸਕਦੇ ਆ ਤੇ ਕਿਵੇਂ ਸਾਂਭ।
ਦੇਖੋ ਜੀ, ਮੈਂ ਤਾਂ ਇੱਕ ਹਾਰਸ ਲਵਰ, ਐਨੀਮਲ ਲਵਰ ਹਾਂ।
ਜੀ।
ਮੈਂ ਤਾਂ ਕੋਈ ਟਿੱਪਣੀ ਨਹੀਂ ਕਰੂੰਗਾ ਘੋੜਿਆਂ ਤੇ। ਮੇਰੇ ਹਿਸਾਬ ਨਾਲ ਤਾਂ ਸਾਰੇ ਘੋੜੇ ਹੀ ਚੰਗੇ ਆ। ਜਿਹੜੇ ਘੋੜੇ ਤੇ ਤੁਹਾਡੀ ਅੱਖ ਟਿਕੇ, ਤੁਹਾਡਾ ਮਨ ਟਿਕੇ, ਤੁਹਾਡੀ ਇੱਛਾ ਉਸ ਬੱਚੇ ਨੂੰ, ਘੋੜੇ ਨੂੰ ਲੈਣ ਦੀ ਦਿਲੋਂ ਨਿਕਲੇ, ਉਹੀ ਪਿਓਰ ਮਾਰਵਾੜੀ ਹੈ ਤੁਹਾਡੇ ਵਾਸਤੇ। ਸੋ ਜੋ ਤੁਹਾਨੂੰ ਚੀਜ਼ ਪਸੰਦ ਹੈ, ਉਹੀ ਇੱਕ ਅਹਿਮ ਚੀਜ਼ ਹੈ।
ਜੀ ਸਰ, ਮੇਰਾ ਕਹਿਣ ਦਾ ਇੱਕ ਇਹ ਵੀ ਮਤਲਬ ਸੀ ਸਰ, ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਕੁਝ ਟਾਈਮ ਤੋਂ ਚਰਚਾ ਬੜੀ ਚੱਲੀ ਹੋਈ ਹੈ ਕਿ ਵੀ ਸ਼ੋ ਐਨੀਮਲਸ ਤੇ ਹਨਾ ਸਟੈਲੀਅਨ ਐਨੀਮਲਸ ਦੇ ਅਲੱਗ-ਅਲੱਗ ਹਨਾ ਹੁੰਦੇ ਨੇ ਗੁਣ, ਤੇ ਸਰ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਵੀ ਸ਼ੋ ਐਨੀਮਲ ਕਿਸ ਨੂੰ ਕਿਹਾ ਜਾਂਦਾ ਹੈ ਤੇ ਸਟੈਲੀਅਨ ਇੱਕ ਵਧੀਆ ਮਤਲਬ ਕਿਸ ਨੂੰ ਕਿਹਾ ਜਾਂਦਾ ਹੈ?
ਹਾਂਜੀ, ਸ਼ੋ ਐਨੀਮਲ ਜੀ ਜਿਹਦੇ ਥੋੜੇ ਜਿਹੇ ਕੰਨਾਂ 'ਚ ਮਰੋੜ ਜ਼ਿਆਦੀ ਹੋਵੇ, ਕੰਨ ਦਾ ਕੱਪ ਚੌੜਾ ਹੋਵੇ, ਫੇਸ ਪ੍ਰੋਫਾਈਲ ਚਿਜ਼ਲਡ ਹੋਵੇ, ਸੋਹਣੀ ਹੋਵੇ, ਪਤਲੀ ਹੋਵੇ, ਗਰਦਨ ਦਾ ਨੈਕ ਕੈਰੇਜ ਬਹੁਤ ਸੋਹਣਾ ਹੋਵੇ ਤੇ ਆਪਦੇ ਆਪ ਨੂੰ ਸੋਹਣਾ ਪ੍ਰੈਜ਼ੈਂਟ ਕਰਦਾ ਹੋਵੇ, ਸੋ ਉਹਨੂੰ ਆਪਾਂ ਸ਼ੋ ਐਨੀਮਲ ਕਹਿ ਸਕਦੇ ਹਾਂ ਜੀ। ਤੇ ਸ਼ੋ ਐਨੀਮਲ ਗੁੱਡ ਬਰੀਡਰਸ ਵੀ ਹੋ ਸਕਦੇ ਆ ਤੇ ਗੁੱਡ ਬਰੀਡਰ ਸ਼ੋ ਐਨੀਮਲ ਵੀ ਹੋ ਸਕਦੇ ਆ। ਸੋ ਮਿਕਸ ਜੇ ਹੈ ਜੀ ਸਾਰੇ ਪਾਸੇ।
ਬਲੱਡ ਲਾਈਨ ਮੈਟਰ ਕਰਦੀ ਹੈ ਸਰ?
ਬਲੱਡ ਲਾਈਨ ਕੋਈ ਉੱਤੋਂ ਤਾਂ ਡਿੱਗੀ ਨਹੀਂ ਜੀ। ਇਹ ਕਿਤੇ ਨਾ ਕਿਤੇ ਆ ਕੇ ਤਾਂ ਆਪਦਾ ਉਹਨੇ ਬੇਸ ਬਲੱਡ ਲਾਈਨ ਨੇ ਬਣਾਇਆ ਹੀ ਹੈ। ਸੋ ਮੈਂ ਤਾਂ ਕਹਿੰਦਾ ਵੀ ਸੁੰਦਰਤਾ ਜ਼ਿਆਦੀ ਮੈਟਰ ਕਰਦੀ ਹੈ ਜਾਂ ਜਿਹੜੀ ਚੀਜ਼ ਤੇ ਤੁਹਾਡੀ ਅੱਖ ਬਹਿੰਦੀ ਹੈ, ਤੁਹਾਨੂੰ ਉਸ ਘੋੜੇ ਘੋੜੀ ਦਾ ਕੁਝ ਸਮਝ ਆਉਂਦਾ, ਉਹ ਜ਼ਿਆਦਾ ਮੈਟਰ ਕਰਦਾ। ਜਦੋਂ ਉਹ ਚੰਗੇ ਸੂਣ ਲੱਗ ਜੂਗਾ ਤਾਂ ਆਪੇ ਉਹਦੀ ਵੀ ਬਲੱਡ ਲਾਈਨ ਬਣ ਜਾਂਦੀ ਹੈ।
ਜੀ
ਇਹ ਤਾਂ ਹੈ ਨਹੀਂਗਾ ਵੀ ਕੋਈ ਆਲੀਸ਼ਾਨ ਦੀ ਬਲੱਡ ਲਾਈਨ ਰੱਬ ਨੇ ਉੱਤੋਂ ਹੀ ਸਿੱਟੀ, ਇੰਨੀਆਂ ਘੋੜੀਆਂ ਕਵਰ ਹੋ ਗਈਆਂ, ਉਹਦੇ 'ਚ ਕੋਈ 50, 100, 200, 1000 ਬੱਚਾ ਚੰਗਾ ਆਇਆ ਤਾਂ ਉਹਦੀ ਲਾਈਨ ਬਣ ਗਈ। ਸੋ ਅੱਗੇ ਵੀ ਜਿਹਦੇ ਕੋਲ ਅਨਨੋਨ ਵੀ ਹੈ, ਉਹ ਚੰਗੇ ਬੱਚੇ ਬੱਚੀਆਂ ਦਿੰਦੀਆਂ ਹੋਣ ਤਾਂ 2-4 ਸਾਲਾਂ 'ਚ ਉਹਦੀ ਵੀ ਬਲੱਡ ਲਾਈਨ ਬਣ ਜੂਗੀ, ਉਹ ਵੀ ਪਪੂਲਰ ਹੋ ਜੂਗਾ। ਇਹ ਕਨਸੈਪਟ ਬਿਲਕੁਲ ਗਲਤ ਹੈ ਜੀ ਬਲੱਡ ਲਾਈਨ। ਆਹ ਨਵੀਂ ਬਲੱਡ ਲਾਈਨਾਂ ਵੀ ਕ੍ਰੀਏਟ ਹੁੰਦੀਆਂ, ਬੰਦੇ ਹੀ ਕ੍ਰੀਏਟ ਕਰਦੇ ਆ। ਉਹ ਵੀ ਇਨਸਾਨਾਂ ਨੇ ਕ੍ਰੀਏਟ ਕੀਤੀ ਹੈ ਤੇ ਅੱਗੇ ਵੀ ਇਨਸਾਨ ਹੀ ਕ੍ਰੀਏਟ ਕਰਨਗੇ। ਇਨਸਾਨ ਨਾਲੋਂ ਵੱਧ ਘੋੜੇ ਘੋੜੀਆਂ ਆਪਦੀ ਬਲੱਡ ਲਾਈਨ ਆਪ ਕ੍ਰੀਏਟ ਕਰਨਗੇ।
ਬਿਲਕੁਲ ਸਰ, ਤੁਹਾਡੇ ਸ਼ੌਂਕ ਦੀ ਗੱਲ ਕਰੀਏ ਹੈ ਨਾ, ਕਿਸ ਤਰ੍ਹਾਂ ਦੇ ਨਾਲ ਪਿਆ ਹੈ ਸਰ ਤੁਹਾਡਾ ਸ਼ੌਂਕ ਇਸ?
ਸ਼ੌਕ ਮੇਰਾ ਸ਼ੁਰੂ ਤੋਂ ਹੀ ਸੀ ਜੀ ਘੋੜਿਆਂ ਨਾਲ ਤੇ ਕੁਝ ਘਟਿਆ ਨਹੀਂ, ਵਧਿਆ ਹੀ ਹੈ। ਤੇ ਬਸ ਜੀ ਮੈਨੂੰ ਇਹਨਾਂ ਤੋਂ ਪੋਜ਼ਿਟਿਵ ਵਾਈਬਸ ਆਉਂਦੀਆਂ, ਕੋਈ ਫਿਕਰ ਨਹੀਂ ਰਹਿੰਦਾ ਤੇ always in a good mood ਇਹ ਰੱਖਦੇ ਆ। ਤੇ I like being around animals and horses.
Badal ਸਾਹਿਬ, ਇੱਕ ਕੀਮਤ ਬੜੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ ਕਿ ਬਹੁਤ ਮਹਿੰਗੇ ਘੋੜੇ ਹੁੰਦੇ ਆ ਜੀ, ਹਨਾ? ਤੁਹਾਡਾ ਤਜਰਬਾ ਬਹੁਤ ਟਾਈਮ ਤੋਂ ਹੈ, ਤੁਸੀਂ ਵਿੱਚੋਂ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਵੀ ਕੀ ਵਾਕਈ ਬਹੁਤ ਮਹਿੰਗੇ, ਮਤਲਬ ਕਿ 15 ਕਰੋੜ, 20 ਕਰੋੜ ਇਸ ਤਰ੍ਹਾਂ ਹੁੰਦਾ ਹੈ ਜੀ?
ਮਹਿੰਗੇ ਜਾਨਵਰ ਵਿਕਦੇ ਆ ਜੀ, ਲੋਕ ਲੈਂਦੇ ਵੀ ਆ ਤੇ ਲੋਕ ਪ੍ਰਾਈਸ ਕੋਟ ਵੀ ਕਰਦੇ ਆ। ਸੋ ਇਹ ਕਹਿ ਦੇਣਾ ਵੀ ਮਹਿੰਗੇ ਲੋਕ ਝੂਠ ਬੋਲਦੇ ਆ, ਉਹ ਗਲਤ ਹੋਊਗਾ। ਬਾਕੀ ਰੇਟ ਹੈਗੇ ਕਈ ਸੋਹਣੇ ਚੰਗੇ ਜਾਨਵਰਾਂ ਦੇ ਜਿਨ੍ਹਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ, ਉਹਨਾਂ ਦੇ ਰੇਟ ਚੰਗੇ ਹੁੰਦੇ ਆ। ਉਹ ਵੀ ਉਹ ਜਿਹੜੇ ਘੋੜੇ ਚੰਗੇ ਪ੍ਰੋਡਿਊਸ ਕਰਦੇ ਹੋਣ ਤੇ ਘੋੜੀਆਂ ਚੰਗੀਆਂ ਪ੍ਰੋਡਿਊਸ ਕਰਦੀਆਂ ਹੋਣ ਜਾਂ ਉਹਨਾਂ ਦੇ ਅੱਗੇ ਬੱਚੇ ਹੋਣ, ਸੋ ਉਹਨਾਂ ਦੇ ਰੇਟ ਦੂਜਿਆਂ ਨਾਲੋਂ ਹਮੇਸ਼ਾ ਵੱਧ ਹੀ ਹੁੰਦੇ ਆ ਜੀ।
ਜੀ। ਸਰ, ਕਿਸ ਤਰ੍ਹਾਂ ਦੇ ਨਾਲ ਇਹ ਕੋਟ ਕੀਤਾ ਜਾਂਦਾ ਹੈ ਬਈ ਇੰਨਾ ਪ੍ਰਾਈਸ ਹੋਣਾ ਚਾਹੀਦਾ, ਕਿਸ ਤਰ੍ਹਾਂ ਦੇ ਨਾਲ ਸੈੱਟ ਕੀਤਾ ਜਾਂਦਾ?
ਇੱਥੇ ਕੋਈ MSP ਤਾਂ ਹੈ ਨਹੀਂ ਜੀ, ਪਰ ਜਿੰਨੀ ਕੁ ਕੋਈ ਬੰਦੇ ਦੇ, ਇਨਸਾਨ ਦੇ ਮਨ 'ਚ ਕੋਈ ਚੀਜ਼ ਬਹਿੰਦੀ ਹੈ, ਉਹ ਕੋਟ ਕਰ ਲੈਂਦਾ।
ਜੀ। ਜੀ।
ਜੇ ਕਿ ਕੋਈ ਲੈਣ ਵਾਲਾ ਇੰਟਰਸਟਿਡ ਹੁੰਦਾ, ਜੇ ਉਹ ਉੱਥੇ ਕਾ ਕੇ ਲੈ ਸਕਦਾ ਤਾਂ ਸਭ ਤੋਂ ਵਧੀਆ, ਜਾਂ ਜੇ ਉਹ ਘੱਟ ਲਾਉਂਦਾ ਤਾਂ ਉਹ ਜਿੱਥੇ ਵੀ ਉਹ ਐਟ ਅ ਮਿਊਚੁਅਲ ਅੰਡਰਸਟੈਂਡਿੰਗ ਦੇ ਵਿੱਚ ਸੈਟਲਮੈਂਟ ਹੁੰਦੀ ਹੈ ਤੇ ਉਹ ਵੀ ਇੱਕ ਚੰਗਾ ਪ੍ਰਾਈਜ਼ ਹੀ ਹੁੰਦਾ ਜੀ, ਚੰਗਾ ਕੋਟ ਹੀ ਹੁੰਦਾ।
ਜੀ।
ਸੋ ਆਈ ਮੰਗਣ ਵਾਲਾ ਤੇ ਲੈਣ ਵਾਲੇ ਦੇ ਵਿੱਚ ਵਿੱਚ ਵਿਚਾਲਾ ਜਾਂ ਕੋਈ ਕੋਈ ਹੋ ਜਾਂਦਾ ਫਾਰਮ ਦਾ।
ਜੀ। ਬਿਲਕੁਲ। ਸਰ, ਸ਼ੌਂਕ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸ਼ੌਂਕ ਹੈ ਜੀ? ਮਤਲਬ ਮਹਿੰਗਾ ਸ਼ੌਂਕ ਹੈ, ਸਸਤਾ ਸ਼ੌਂਕ ਹੈ, ਕਿਵੇਂ ਦੇਖਦੇ ਹੋ ਸਰ ਤੁਸੀਂ?
ਦੇਖੋ ਜੀ, ਨਾ ਤਾਂ ਮਹਿੰਗਾ ਸ਼ੌਕ ਹੈ ਨਾ ਸਸਤਾ ਸ਼ੌਕ ਹੈ।
ਜੀ।
ਆਪਾਂ ਮਹਿੰਗਾ ਸ਼ੌਕ ਤਾਂ ਆਖੀਏ ਵੀ ਜੇ ਆਪਣੀ ਜੇਬ ਚੋਂ ਖਾਂਦਾ ਹੋਵੇ, ਇਹ ਕੁਝ ਦੇ ਕੇ ਜਾਂਦਾ।
ਜੀ।
ਭਾਵੇਂ 50,000 ਦੀ ਚੀਜ਼ ਲੈ ਲਓ, ਭਾਵੇਂ ਤੁਸੀਂ ਲੱਖ ਦੀ, 2 ਲੱਖ ਦੀ ਲੈ ਲਓ। ਜੇ ਉਹ ਲੱਖ 2 ਲੱਖ ਦੀ ਚੀਜ਼ ਜਾਂ 5 ਲੱਖ ਦੀ ਤੁਹਾਨੂੰ ਬੱਚੀ ਲੈ ਕੇ ਉਹ ਤੁਹਾਡੀ 7, 8, 10 ਲੱਖ 'ਚ ਵੀ ਵਿਕਦੀ ਹੈ, ਤਾਂ ਇਹਨੂੰ ਆਪਾਂ ਕਿਵੇਂ ਆਖਾਂਗੇ ਜੀ ਵੀ ਮਹਿੰਗਾ ਹੈ ਸ਼ੌਕ ਹੈ ਜਾਂ ਸਸਤਾ ਸ਼ੌਕ ਹੈ?
ਜੀ।
ਤੁਹਾਨੂੰ ਕੁਝ ਉਹ ਦੇ ਕੇ ਗਿਆ।
ਬਿਲਕੁਲ।
ਸੋ ਦੇਣ ਵਾਲਾ, ਤੁਹਾਨੂੰ ਪ੍ਰੋਫਿਟ ਦੇਣ ਵਾਲਾ ਸ਼ੌਕ ਹੈ ਇਹ, ਜੇ ਚੰਗੀ ਤਰ੍ਹਾਂ ਸਾਂਭੋ।
ਕਹਿਣ ਦਾ ਜੀ ਸਰ, ਮੇਰਾ ਮਤਲਬ ਇਹ ਸੀਗਾ ਜੀ ਕਿ ਅਗਰ ਕੋਈ ਕਿਸਾਨ ਵੀਰ ਸਾਡਾ ਛੋਟਾ ਭਰਾ ਹੈ ਨਾ, ਮਤਲਬ ਸ਼ੁਰੂ ਸਟਾਰਟਅਪ ਕਰਨਾ ਚਾਹੁੰਦਾ, ਤਾਂ ਫੀਸਾਂ ਬੜੀਆਂ ਹੁੰਦੀਆਂ ਸਰ, ਤਾਂ ਉਹ ਕਿਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਹੈ ਨਾ ਆ ਸਕਦੇ ਹੈ ਜੀ?
ਹਾਂਜੀ,
ਕਿਉਂਕਿ ਪਹਿਲਾ ਕਵਰਿੰਗ ਫੀਸ ਜਾਂ ਅਗਰ ਕੋਈ ਬਲੱਡ ਲਾਈਨ ਦਾ ਅਗਰ ਕੋਈ ਬਸ਼ੇਰਾ ਜਾਂ ਬਸ਼ੇਰੀ ਲੈਂਦਾ ਤਾਂ ਬਹੁਤ ਜ਼ਿਆਦਾ ਐਕਸਪੈਂਸਿਵ ਹੁੰਦਾ ਜੀ, ਕਿਵੇਂ ਐਂਟਰੀ ਹੋ ਸਕਦੀ ਹੈ ਜੀ?
ਉਹਦੇ ਵਿੱਚ ਇਹ ਹੈ ਜੀ ਵੀ ਜੇ ਕੋਈ ਛੋਟਾ ਕਿਸਾਨ ਕੋਈ ਇਹ ਚੀਜ਼ ਦੇ ਵਿੱਚ ਐਂਟਰ ਕਰਦਾ ਤਾਂ ਡੈਫੀਨੇਟਲੀ ਕਵਰਿੰਗ ਫੀਸ ਉੱਚੀ ਗਈ ਹੈ।
ਜੀ।
ਪਰ ਕਈ ਵਾਰੀ ਇਹ ਹੁੰਦਾ ਵੀ ਛੋਟਾ ਕਿਸਾਨ ਬਿਨਾਂ ਕਵਰਿੰਗ ਕੀਤੇ ਹੀ ਜੇ ਉਹਨੂੰ ਸ਼ੌਕ ਹੈ ਤਾਂ ਕਈ ਵਾਰੀ ਉਹਦੀ ਬਸ਼ੇਰੀ ਜਾਂ ਬਸ਼ੇਰਾ ਹੀ ਵਿਕ ਜਾਂਦੇ ਆ।
ਜੀ।
ਵੀ ਉਹ ਬਸ਼ੇਰੀ ਉਹਨੇ ਅੱਜ ਲਿੱਤੀ ਤੇ ਹਜੇ ਉਹਨੇ ਸਾਲ ਬਾਅਦ ਕਵਰ ਕਰਵਾਉਣੀ ਹੈ, ਤੇ ਜਿੰਨੇ ਦੀ ਉਹਨੇ ਅੱਜ ਲਿੱਤੀ ਤੇ ਉਹ 4 ਮਹੀਨਿਆਂ 'ਚ ਦੁੱਗਣੇ ਭਾਅ ਵਿਕ ਗਈ, ਫਿਰ ਉਹਨੂੰ ਆਪਾਂ ਮਹਿੰਗਾ ਵੀ ਨਹੀਂ ਕਹਿ ਸਕਦੇ।
ਜੀ।
ਉਹ ਫਿਰ ਦੂਜੀ ਕੋਈ ਲੈ ਕੇ ਤੇ ਜੇ ਉਹ ਤੋਂ ਬਾਅਦ ਕੋਈ ਉਹ ਕਵਰਿੰਗ ਵੀ ਕਰਾਉਣਾ ਚਾਹਵੇ ਤਾਂ ਲੱਖ ਰੁਪਇਆ ਜਾਂ 50,000, 50 ਜਾਂ 70,000 ਕੋਈ ਬਾਹਲਾ ਮਹਿੰਗਾ ਨਹੀਂ ਲੱਗਦਾ ਉਸ ਹਿਸਾਬ ਨਾਲ।
ਜੀ।
ਤੇ ਜੇ ਉਹਨੇ ਘੋੜੀ ਕੋਈ ਲਿੱਤੀ ਤੇ ਉਹ ਚੰਗੇ ਸਟੈਲੀਅਨ ਤੋਂ ਕਵਰ ਕਰਵਾਉਣਾ ਚਾਹੁੰਦਾ ਹੈ, ਤੇ ਮੈਂ ਇਹ ਸਮਝਦਾ ਵੀ ਜੇ ਜਿਹਦੇ ਕੋਲ ਸਟੈਲੀਅਨ ਹੈ, ਉਹਨੂੰ ਲੱਗਦਾ ਯਾਰ ਵੀ ਬਹੁਤ ਸਧਾਰਨ ਬੰਦਾ ਹੈ, ਪਰ ਸ਼ੌਕ ਉਹਨੂੰ ਬਹੁਤ ਹੈ, ਤਾਂ ਉਸ ਨੂੰ ਵੀ ਆਪਦਾ ਘੋੜਾ ਉਹਦੀ ਘੋੜੀ ਤੇ ਘੱਟ ਰੇਟ ਤੇ ਛੱਡਣਾ ਚਾਹੀਦਾ, ਤਾਂ ਕਿ ਇਹਦਾ ਸ਼ੌਕ ਵੀ ਬਣਿਆ ਰਵੇ, ਇਹਨੂੰ ਵੀ ਦੋ ਪੈਸੇ ਜੁੜਨ। ਜੇ ਤੁਸੀਂ ਜਿੰਨਾ ਮੰਗ ਰਹੇ ਹੋ, ਜੇ ਉਦੋਂ ਤੁਹਾਨੂੰ ਅੱਧ ਵੀ ਮਿਲ ਜੇ ਤਾਂ ਕੁਛ ਨਾ ਕੁਛ ਤਾਂ ਤੁਹਾਨੂੰ ਵੀ ਮਿਲਿਆ ਹੀ ਹੈ। ਸੋ ਸੈਟੀਸਫੈਕਸ਼ਨ ਤੋਂ ਮੈਂ ਕਹਿੰਦਾ ਵੀ ਸਟੈਲੀਅਨਸ ਵਾਲੇ ਨੂੰ ਉਹਦੇ ਵਿੱਚ ਵੀ ਹੋਣੀ ਜ਼ਰੂਰੀ ਹੈ।
ਬੜੀ ਵੱਡੀ ਵਧੀਆ ਗੱਲ ਕਹੀ ਹੈ ਸਰ ਨੇ ਕਿ ਸ਼ੌਂਕ ਨਾ ਮਰੇ, ਹੈ ਨਾ, ਕਿਸੇ ਦਾ ਸ਼ੌਂਕ ਨੂੰ ਅੱਗੇ ਵਧਾਈਏ ਆਪਾਂ। ਤੇ ਸਰ, ਅੱਜ ਇਸ ਵਾਰ ਹੈ ਨਾ ਮੇਲੇ ਦੇ ਵਿੱਚ ਕਿਹੜੇ ਕਿਹੜੇ ਸਟੈਲੀਅਨ ਆਏ ਆ ਜੀ? ਡੇਵਿਡ ਆਇਆ ਜੀ, ਹੋਰ ਕਿਹੜੇ ਕਿਹੜੇ ਆਏ ਸਰ?
ਇੱਕ ਤਾਂ ਡੇਵਿਡ ਆਇਆ ਹੈ ਜੀ। ਇੱਕ ਮੇਰੇ ਸਨ ਇਨ ਲਾਅ ਨੇ ਗੋਵਿੰਦ ਜੀ, ਸ਼ਹਿਜ਼ਾਦਪੁਰ ਚੰਡੀਗੜ੍ਹ ਉਹਨਾਂ ਦਾ ਮੋਹਾਲੀ ਸਟੱਡ ਫਾਰਮ ਹੈ। ਇਹਨਾਂ ਨੇ ਬਹੁਤ ਸੋਹਣਾ ਇੱਕ ਘੋੜਾ ਲਿੱਤਾ ਸਟੈਲੀਅਨ 3.5 ਸਾਲ ਦਾ, ਰੋਹਿਤਗੜ੍ਹ ਤੋਂ, ਸਰਦਾਰ ਜੀ ਤੋਂ। ਇੱਥੇ ਪੰਜਾਬ ਦੇ ਵਿੱਚ ਅੱਜ ਦੀ ਘੜੀ ਉਹ ਸਟੈਲੀਅਨ ਦੀ ਬਹੁਤ ਲੋੜ ਹੈ ਤੇ ਅੱਗੇ ਵੀ ਲੋੜ ਰਹੂਗੀ, ਕਿਉਂਕਿ ਇਹ ਜਮਾਂ ਡਿਫਰੈਂਟ ਬਲੱਡ ਲਾਈਨ ਦਾ ਹੈ। ਲੋਕਾਂ ਕੋਲੇ ਜਿਹੜੀ ਬਲੱਡ ਲਾਈਨ ਦੀ ਇਹ ਬੱਚੇ ਇੱਥੇ ਪੈਦਾ ਹੋ ਰਹੇ ਆ ਘੋੜੀਆਂ ਜਾਂ ਬੱਚਿਆਂ ਚੋਂ, ਉਹ ਸਾਰਿਆਂ ਤੇ ਇਹ ਕਵਰਿੰਗ ਵਾਸਤੇ ਦਾ ਬੈਸਟ ਚੋਇਸ ਹੈ ਤੇ ਹਾਈਟ ਵੀ ਬਹੁਤ ਚੰਗੀ ਹੈ ਤੇ ਬੋਨ ਸਟਰਕਚਰ ਤੇ ਇਹਦੀ ਬਾਡੀ ਦੀ ਕਨਫਰਮੇਸ਼ਨ ਵੀ ਬਹੁਤ ਚੰਗੀ ਹੈ। ਉਹਦਾ ਨਾਮ ਹੈਗਾ ਸੈਮ ਬਹਾਦਰ। ਉਹਦਾ ਫਾਦਰ ਪਰਮਹੰਸ ਹੈ, ਡਿਫਰੈਂਟ ਲਾਈਨ ਚੋਂ ਆ ਗਿਆ ਪਰਮਹੰਸ, ਤੇ ਉਹਦੀ ਮਦਰ ਨਵਰਤਨ ਦੀ ਹੈ। ਸੋ ਇੱਕ ਸਾਡੇ ਸਨ ਇਨ ਲਾਅ ਦਾ, ਇੱਕ ਸਾਡੇ ਦੋਸਤ ਜੀ ਚਰਨਜੀਤ ਜੀ, ਗੁਜਰਾਤ ਤੋਂ, ਨਗਰ ਕੋਲੇ ਉਹਨਾਂ ਦਾ ਪਿੰਡ ਹੈ, and a very good breeder also. Kesariya ਵੀ ਫਾਰਮ ਤੇ ਖੜੇ ਆ ਤੀਜੇ ਨੰਬਰ ਤੇ। ਸੋ ਇੱਥੇ ਖੜੇ ਆ।
ਡੇਵਿਡ ਦੀ ਅਗਰ ਮਦਰ ਸਾਈਡ ਜਾਂ ਫਾਦਰ ਸਾਈਡ ਦੀ ਗੱਲ ਕਰੀਏ?
ਡੇਵਿਡ ਦੀ ਮੋਮ ਦਾਨਨ ਹੈ ਜੀ, ਉਹ ਰਾਜਹੰਸ ਫਾਦਰ ਹੈ ਰਾਜਹੰਸ, ਜੋ ਮੇਰੇ ਕਜ਼ਨ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਬਾਦਲ ਖੜੇ ਆ। ਤੇ ਉਹਦੇ ਜੇ ਆਪਾਂ ਡੇਵਿਡ ਦੇ ਫਾਦਰ ਦੀ ਗੱਲ ਕਰੀਏ ਤਾਂ ਉਹ ਦਿਲਬਾਗ ਹੈ ਜੀ, ਜੋ ਮੇਰਾ ਬਹੁਤ ਅਜ਼ੀਜ਼ ਦੋਸਤ ਹੈ ਸਨੀ ਰਣੀ ਵਾਲਾ। ਉਹ ਦਿਲਬਾਗ ਸਨੀ ਰਣੀਏ ਖੜੇ ਆ।
ਜੀ ਬਿਲਕੁਲ। ਸੋ ਦੋਸਤੋ, ਮੇਲਾ ਹਜੇ ਚੱਲਣਾ ਹੈ 20 ਤਰੀਕ ਤੱਕ। ਜਿਹੜੇ ਵੀ ਵੀਰ ਆਉਣਾ ਚਾਹੁੰਦੇ ਨੇ, ਆ ਸਕਦੇ ਨੇ। ਸੰਯਮ ਬਾਦਲ ਜੀ ਜਿਹੜੇ ਕਿ ਵਿਸ਼ੇਸ਼ ਇੱਥੇ ਆਪਣੇ ਬਹੁਤ ਸ਼ਾਨਦਾਰ ਘੋੜੇ ਸਟੈਲੀਅਨ ਲੈ ਕੇ ਆਏ ਨੇ। ਤੇ ਮਿਲਦੇ ਹਾਂ ਜੀ ਨਵੇਂ ਵਿਸ਼ੇ ਦੇ ਨਾਲ, ਸਾਨੂੰ ਦਿਓ ਇਜਾਜ਼ਤ। ਜੁਗਨੂ ਸ਼ਰਮਾ, PTC news, Muktsar Sahib.